ਜੋ ਬੋਲੇ ਸੋ ਨਿਰਭੈ।
Ravidas ਮਹਾਰਾਜ ਕੀ ਜੈ।
Kanshi ਨੂੰ ਨਜ਼ਾਰਾ ਮੇਰੇ ਸਤਿਗੁਰ, Kanshi Da Nazara ਹੋ।
ਨਜ਼ਾਰਾ ਮੇਰੇ ਸਤਿਗੁਰੂ, Kanshi Da Nazara ਹੋ।
ਬੱਲਾਂ ਦਾ ਨਜ਼ਾਰਾ ਮੇਰੇ ਸਤਿਗੁਰ, ਬੱਲਾਂ ਦਾ ਨਜ਼ਾਰਾ ਹੋ। ਜਦੋਂ ਮੇਰੇ ਸਤਿਗੁਰ ਗੰਗਾ ਘਾਟ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਗੰਗਾ ਘਾਟ ਜਾਂਦੇ ਨੇ,
ਜਦੋਂ ਮੇਰੇ ਸਤਿਗੁਰ ਗੰਗਾ ਘਾਟ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਗੰਗਾ ਘਾਟ ਜਾਂਦੇ ਨੇ,
ਗੰਗਾ ਘਾਟ ਜਾ ਕੇ ਉਹ ਤਾਂ ਪਥਰੀ ਤਰਾਉਂਦੇ ਨੇ, ਗੰਗਾ ਘਾਟ ਜਾ ਕੇ ਉਹ ਤਾਂ ਪਥਰੀ ਤਰਾਉਂਦੇ ਨੇ,
ਗੰਗਾ ਘਾਟ ਜਾ ਕੇ ਉਹ ਤਾਂ ਪੱਥਰ ਤਰਾਉਂਦੇ ਨੇ, ਗੰਗਾ ਘਾਟ ਜਾ ਕੇ ਉਹ ਤਾਂ ਪੱਥਰ ਤਰਾਉਂਦੇ ਨੇ।
ਪਥਰੀ ਦਾ ਨਜ਼ਾਰਾ ਮੇਰੇ ਸਤਿਗੁਰ, ਪਥਰੀ ਦਾ ਨਜ਼ਾਰਾ ਹੋ।
ਨਜ਼ਾਰਾ ਮੇਰੇ ਸਤਿਗੁਰੂ, ਪੱਥਰੀ ਦਾ ਨਜ਼ਾਰਾ ਹੋ।
ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰ, ਲੱਗਦਾ ਬੜਾ ਪਿਆਰਾ ਹੋ।
ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ।
ਜਦੋਂ ਮੇਰੇ ਸਤਿਗੁਰ ਮੰਦਰਾਂ ਨੂੰ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਮੰਦਰਾਂ ਨੂੰ ਜਾਂਦੇ ਨੇ,
ਜਦੋਂ ਮੇਰੇ ਸਤਿਗੁਰੂ ਮੰਦਰਾਂ ਨੂੰ ਜਾਂਦੇ ਨੇ, ਜਦੋਂ ਮੇਰੇ ਸਤਿਗੁਰੂ ਮੰਦਰਾਂ ਵਿੱਚ ਜਾਂਦੇ ਨੇ,
ਮੰਦਰਾਂ 'ਚ ਜਾ ਕੇ ਉਹ ਤਾਂ ਸ਼ੰਖ ਵਜਾਉਂਦੇ ਨੇ, ਮੰਦਰਾਂ 'ਚ ਜਾ ਕੇ ਉਹ ਤਾਂ ਸ਼ੰਖ ਵਜਾਉਂਦੇ ਨੇ,
ਮੰਦਰਾਂ 'ਚ ਜਾ ਕੇ ਉਹ ਤਾਂ ਸ਼ੰਖ ਵਜਾਉਂਦੇ ਨੇ, ਮੰਦਰਾਂ 'ਚ ਜਾ ਕੇ ਉਹ ਤਾਂ ਸ਼ੰਖ ਵਜਾਉਂਦੇ ਨੇ।
ਸ਼ੰਖਾਂ ਦਾ ਨਜ਼ਾਰਾ ਮੇਰੇ ਸਤਿਗੁਰ, ਸ਼ੰਖਾਂ ਦਾ ਨਜ਼ਾਰਾ ਹੋ।
ਨਜ਼ਾਰਾ ਮੇਰੇ ਸਤਿਗੁਰੂ, ਸੰਤਾਂ ਦਾ ਨਜ਼ਾਰਾ ਹੋ।
ਜਦੋਂ ਮੇਰੇ ਸਤਿਗੁਰ ਜੰਗਲਾਂ ਨੂੰ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਜੰਗਲਾਂ ਨੂੰ ਜਾਂਦੇ ਨੇ,
ਜਦੋਂ ਮੇਰੇ ਸਤਿਗੁਰ ਜੰਗਲਾਂ ਨੂੰ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਜੰਗਲਾਂ ਨੂੰ ਜਾਂਦੇ ਨੇ,
ਜੰਗਲਾਂ 'ਚ ਜਾ ਕੇ ਉਹ ਤਾਂ ਹਿਰਨੀ ਛਡਾਉਂਦੇ ਨੇ, ਜੰਗਲਾਂ 'ਚ ਜਾ ਕੇ ਉਹ ਤਾਂ ਹਿਰਨੀ ਛਡਾਉਂਦੇ ਨੇ,
ਜੰਗਲਾਂ 'ਚ ਜਾ ਕੇ ਉਹ ਤਾਂ ਹਿਰਨੀ ਛਡਾਉਂਦੇ ਨੇ, ਜੰਗਲਾਂ 'ਚ ਜਾ ਕੇ ਉਹ ਤਾਂ ਹਿਰਨੀ ਛਡਾਉਂਦੇ ਨੇ।
ਹਿਰਨੀ ਦਾ ਨਜ਼ਾਰਾ ਮੇਰੇ ਸਤਿਗੁਰ, ਹਿਰਨੀ ਦਾ ਨਜ਼ਾਰਾ ਹੋ।
ਨਜ਼ਾਰਾ ਮੇਰੇ ਸਤਿਗੁਰ ਹਿਰਨੀ ਦਾ।
ਸਤਿਗੁਰ ਕਚਹਿਰੀਆਂ ਨੂੰ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਕਚਹਿਰੀਆਂ ਨੂੰ ਜਾਂਦੇ ਨੇ,
ਜਦੋਂ ਮੇਰੇ ਸਤਿਗੁਰ ਕਚਹਿਰੀਆਂ ਨੂੰ ਜਾਂਦੇ ਨੇ, ਜਦੋਂ ਮੇਰੇ ਸਤਿਗੁਰ ਕਚਹਿਰੀਆਂ ਨੂੰ ਜਾਂਦੇ ਨੇ,
ਕਚਹਿਰੀਆਂ 'ਚ ਜਾ ਕੇ ਉਹ ਤਾਂ ਜੰਜੂ ਵੀ ਦਿਖਾਉਂਦੇ ਨੇ, ਕਚਹਿਰੀਆਂ 'ਚ ਜਾ ਕੇ ਉਹ ਤਾਂ ਜੰਜੂ ਵੀ ਦਿਖਾਉਂਦੇ ਨੇ,
ਕਚਹਿਰੀਆਂ 'ਚ ਜਾ ਕੇ ਉਹ ਤਾਂ ਜੰਜੂ ਵੀ ਦਿਖਾਉਂਦੇ ਨੇ, ਕਚਹਿਰੀਆਂ 'ਚ ਜਾ ਕੇ ਉਹ ਤਾਂ ਜੰਜੂ ਵੀ ਦਿਖਾਉਂਦੇ ਨੇ।
ਜੰਜੂਆਂ ਦਾ ਨਜ਼ਾਰਾ ਮੇਰੇ ਸਤਿਗੁਰ, ਜੰਜੂਆਂ ਦਾ ਨਜ਼ਾਰਾ ਹੋ।
ਨਜ਼ਾਰਾ ਮੇਰੇ ਸਤਿਗੁਰ ਜੰਜੂਆਂ ਦਾ ਨਜ਼ਾਰਾ ਹੋ।
ਜੋ ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਬਾਬਾ ਪਿੱਪਲਦਾਸ ਮਹਾਰਾਜ ਕੀ ਜੈ।
ਗੁਰੂ ਸਰਵਣ
ਜੋ ਬੋਲੇ ਸੋ ਨਿਰਭੈ ਗੁਰੂ ਸਰਵਣ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ।